ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਆ, ਇਹ ਸਾਡੇ ਕੋਤਵਾਲੀ ਜਿਹੜੇ ਐਸਐਚਓ ਨੇ ਮਨਜੀਤ ਕੌਰ ਔਰ ਚੌਂਕੀ ਇੰਚਾਰਜ ਗਲਿਆਰਾ ਅ, ਬਲਜਿੰਦਰ ਸਿੰਘ ਹੋਰਾਂ ਨੇ, ਇਹ ਕੱਲ ਇੱਕ ਮੋਟਰਸਾਈਕਲ ਚੋਰੀ ਹੋਇਆ ਸੀ ਦਰਬਾਰ ਸਾਹਿਬ ਦੇ ਏਰੀਏ ਦੇ ਵਿੱਚੋਂ, ਉਹ ਚੋਰ ਫੜੇ ਨੇ ਇਹਨਾਂ ਨੇ ਔਰ ਉਹ ਮੋਟਰਸਾਈਕਲ ਵੀ ਰਿਕਵਰ ਕੀਤਾ ਗਿਆ। ਉਸ ਤੋਂ ਇਲਾਵਾ ਪੰਜ ਮੋਟਰਸਾਈਕਲ ਉਹਨਾਂ ਤੋਂ ਹੋਰ ਰਿਕਵਰ ਕੀਤੇ ਗਏ ਨੇ। ਟੋਟਲ ਛੇ ਮੋਟਰਸਾਈਕਲ ਜਿਹੜੇ ਆ ਰਿਕਵਰ ਕੀਤੇ ਨੇ ਔਰ ਇਹਨਾਂ ਦੇ ਖਿਲਾਫ ਜਿਹੜਾ ਮੁਕੱਦਮਾ ਨੰਬਰ ਚੁਰੰਜਾ ਜਿਹੜਾ ਵਾ ਤਿੰਨ ਸੌ ਉਨਾਸੀ ਚਾਰ ਸੌ ਗਿਆਰਾਂ ਦਾ ਜਿਹੜਾ ਦਰਜ ਕੀਤਾ ਗਿਆ ਹੈ। ਔਰ ਇਹ ਜਿਹੜੇ ਦੋ ਚੋਰ ਨੇ, ਇੱਕ ਜਗਰਾਜ ਸਿੰਘ ਆ ਜੀ ਤੇ ਦੂਜਾ ਹੈਗਾ ਜੀ ਹਰਵਿੰਦਰ ਸਿੰਘ। ਇਹ ਅਜਨਾਲਾ ਸਾਈਡ ਦਾ ਰਹਿਣ ਵਾਲਾ ਇੱਕ ਜਣਾ ਤੇ ਇੱਕ ਜਣਾ ਜਿਹੜਾ ਹੈਗਾ ਜੀ ਗੁਮਟਾਲਾ ਸਾਈਡ ਦਾ ਰਹਿਣ ਵਾਲਾ। ਅਸੀਂ ਅ, ਪਿਛਲੇ ਅਰਸੇ ਦੌਰਾਨ ਪੱਚੀ ਬ- ਮੋਟਰਸਾਈਕਲ ਹੋਰ ਰਿਕਵਰ ਕੀਤੇ ਨੇ ਇਸ ਤੋਂ ਇਲਾਵਾ, ਔਰ ਸਤਾਈ ਮੋਬਾਈਲ ਰਿਕਵਰ ਕੀਤੇ ਚੋਰੀ ਦੇ। ਪੱਚੀ ਮੋਬਾਈਲ ਇਹੋ ਜਿਹੇ ਨੇ ਜਿਹੜੇ ਆਪਾਂ ਰਿਕਵਰ ਕੀਤੇ, ਜਿਹੜੇ ਮਿਸ ਹੋਏ ਸੀ ਆਪਣੇ ਸ਼ਰਧਾਲੂਆਂ ਦੇ, ਔਰ ਉਹਨਾਂ ਨੂੰ ਆਪਾਂ ਵਾਪਸ ਕੀਤੇ ਨੇ।